Hello guys, welcome to my new vlog. ਤੇ ਜਿਵੇਂ ਕਿ ਤੁਸੀਂ ਪਿਛਲੇ ਵਲੌਗ ਦੇ ਵਿੱਚ ਦੇਖਿਆ ਨਾ ਕਿ ਅਸੀਂ ਆਏ ਸੀਗੇ ਮਾਮੂ ਜੀ ਦੇ ਘਰੇ, ਤੇ ਇਹ ਹੈਗੀ ਹੈ ਮੇਰੀ ਸਿਸਟਰ ਸੁਹਾਵੀ। ਤੇ ਅੱਜ ਅਸੀਂ ਜਾ ਰਹੇ ਹਾਂਗੇ, ਮੈਂ ਤੁਹਾਨੂੰ ਦੱਸਿਆ ਸੀ ਇਸ ਤੋਂ ਬਾਅਦ ਅਸੀਂ ਜਾਣਾ ਕਿਤੇ, ਤੇ ਅੱਜ ਅਸੀਂ ਜਾ ਰਹੇ ਹੈਗੇ ਦੇਹਰਾਦੂਨ। ਤੇ ਹੁਣ ਵੱਜ ਰਹੇ ਨੇ ਸਵੇਰ ਦੇ ਚਾਰ। ਤੇ ਦੇਖੋ ਮੈਂ ਤੇ ਸੁਹਾਵੀ ਨੇ ਕੰਬੀਨੇਸ਼ਨ ਜਿਹਾ ਕਰਕੇ ਪਾਇਆ, ਇਹਨੇ ਵੀ ਸੇਮ ਟੀ-ਸ਼ਰਟ ਪਾਈ ਹੈ, ਮੈਨੇ ਵੀ, ਤੇ ਨਾਲ ਅਸੀਂ ਪਾਈ ਹੈ ਜੀਨਸ, ਦੋਨਾਂ ਨੇ ਸੇਮ ਸੇਮ। ਸਾਰੇ ਜਿਹੜਾ ਹੈਗਾ ਬਾਹਰ ਆਪਣੀਆਂ ਤਿਆਰੀਆਂ ਕਰ ਰਹੇ ਨੇ, ਕੱਪੜੇ ਕੁੱਪੜੇ ਵੀ ਸਾਰਾ ਕੁਝ ਰੱਖ ਲਿਆ, ਸਮਾਨ ਕੁਝ ਰਹਿ ਤਾਂ ਨਹੀਂ ਗਿਆ ਹੈਗਾ। ਇਸ ਕਰਕੇ ਹੁਣ ਪੈਕਿੰਗ ਮਤਲਬ ਹੋ ਰਹੀ ਹੈਗੀ, ਤੇ ਜਿਹੜੀ ਰਹਿੰਦੀ ਸੀਗੀ ਮਾੜੀ ਮੋਟੀ, ਤੇ ਹੁਣ ਮਾਮੂ ਨਾਲ ਦੀ ਨਾਲ ਜਿਹੜਾ ਹੈਗਾ ਸਮਾਨ ਜਿਹੜਾ ਗੱਡੀ 'ਚ ਰੱਖੀ ਜਾਂਦੇ ਨੇਗੇ। ਤੇ ਅਸੀਂ ਤਾਂ ਆਪਣੇ ਚੀਜ਼ਾਂ ਦਾ ਭੰਡਾਰਾ ਜਿਹੜਾ ਹੈਗਾ ਪਹਿਲਾਂ ਹੀ ਰੱਖ ਲਿਆ ਸੀਟ ਤੇ, ਹੈ ਨਾ ਸੁਹਾਵੀ? ਤੇ ਨਾਲ ਹੀ ਹੈ ਨਾ ਬੈਗ ਦਾ ਭਰ ਕੇ ਖਿਡੌਣੇ ਦਾ। ਸੁਹਾਵੀ ਤੇ ਸਿੱਧੂ ਖੇਲਣਗੇ, ਸਿੱਧੂ ਹਲੇ ਸੁੱਤਾ ਹੀ ਪਿਆ, ਮੰਮਾ ਨੇ ਨਾ ਉਹਦੇ ਸੁੱਤੇ ਪਏ ਦੇ ਕੱਪੜੇ ਪਾ ਦਿੱਤੇ, ਉਹ ਉੱਠ ਕੇ ਰੋਣ ਲੱਗ ਗਿਆ ਸੀ। ਤੇ ਆ ਦੇਖੋ ਸਨਮੁਖ ਵੀ ਸੁੱਤਾ ਪਿਆ। ਵੀ ਹੋ ਗਏ ਨੇ ਤਿਆਰ, ਤੇ ਮੰਮਾ ਸੈਰਾਂ ਸੈਰ ਕੇ ਕੱਢ ਰਹੇ ਆ ਗੇੜੇ।
ਸਵੇਰੇ ਸਵੇਰੇ ਦਿਲ ਦੀ ਹੁੰਦੀ ਹੈ।
ਘਰੇ ਮੰਮਾ ਦੇ ਕੰਮ ਕਰ ਕਰਕੇ ਸੈਰ ਹੋ ਜਾਂਦੀ ਹੈ ਨਾ, ਇਸ ਕਰਕੇ ਹੈ ਨਾ। ਦੇਖੋ ਪੰਜ ਪੰਜ ਵਜੇ ਨਾਲ ਨੇ ਤੇ ਬਾਹਰ ਹਲੇ ਨਹੀਂ ਰਹੀ ਹੈ, ਕਿਉਂਕਿ ਹੁਣ ਮੌਸਮ ਦਾ ਫਰਕ ਪੈ ਰਿਹਾ। ਸਿੱਧੂ ਦੇਖੋ ਇੱਧਰ, ਆਹ ਦੇਖੋ ਕਿਵੇਂ ਸੁੱਤਾ ਪਿਆ ਹੈਗਾ ਆਰਾਮ ਨਾਲ। ਉਹ ਕੀ ਹੈ, ਕੀ ਹੈ ਹਿਸਾਬੀ?
ਮਗੜੀ।
इसका ਪਿਚੀੜ निकालते हैं। ਚਲੋ ਚਲੋ ਹੁਣ ਆਪਾਂ ਚੱਲੇ, ਚਲੋ ਚੱਲੀਏ ਚੱਲੀਏ।
ਤੇ ਟਾਈਮ ਹੋ ਗਿਆ ਫੋਰ ਫੋਰਟੀ ਫਾਈਵ।
ਦੇਖੋ ਸਾਢੇ ਪੰਜ ਵਜੇ ਵੀ ਇੰਨੇ ਹਨੇਰਾ ਹੋਇਆ ਵਾ, ਸਿਰਫ ਤਾਰੇ ਦਿਖ ਰਹੇ ਨੇ। ਦੇਖੋ ਮੈਂ ਗੱਡੀ ਦੀ ਲਾਈਟ ਦੇ ਸਾਹਮਣੇ ਬੈਠੀ ਹਾਂ। ਹੂੰ।
ਤੇ ਸਾਡਾ ਦੇਹਰਾਦੂਨ ਜਾਣ ਦਾ ਸਫ਼ਰ ਹੋ ਗਿਆ ਸੀਗਾ ਸਟਾਰਟ। ਤੇ ਸਫ਼ਰ ਸਟਾਰਟ ਹੋਣ 'ਤੇ ਹੀ ਅਸੀਂ ਜਿਹੜੀ ਹੈਗੀ ਆਪਣੇ ਚੀਜ਼ਾਂ ਦੇ ਪੈਕਟ ਖੋਲ੍ਹ ਲਏ ਸੀਗੇ।
ਆਰਾਮ ਆਰਾਮ ਨਾਲ।
ਤੇ ਸਿੱਧੂ ਦੇਖੋ ਇੱਥੇ ਲਿਮਕਾ ਪੀ ਜਾਂਦਾ ਤੇ ਸਾਰੇ ਖਾਣ ਵੀ ਲੱਗ ਗਏ ਸੀਗੇ।
ਠੰਡ ਹੋ ਗਈ ਨਾ, ਇਹਦਾ ਧੁੰਦ ਧੁੰਦ ਹੋਏ।
ਹਲੇ ਲੁਧਿਆਣਾ ਵੀ ਨਹੀਂ ਟੱਪਿਆ ਸੀ।
ਹੋਰ ਇੱਧਰ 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 ਕੋਈ ਇੰਨਾ ਵੱਡਾ ਪਟਾਕਾ ਫੁੱਟਿਆ। ਮੈਂ ਗੂਗਲ ਤੇ ਨਾ ਦੇਹਰਾਦੂਨ ਚੱਲ,
ਧੁੰਦ ਹੈ ਉਹਨਾਂ ਦੇ ਸਾਹਮਣੇ, ਹੈ ਨਾ ਧੁੰਦ।
ਉਹ ਇੱਕਦਮ ਨਾ ਉਹ ਬਾਅਦ ਚ ਖਾ ਲੈਂਦਾ ਹੁਣ।
ਗੂਗਲ ਤੇ ਨਾ ਦੇਹਰਾਦੂਨ ਚੱਲ ਜਾਂਦੇ,
ਚੰਗਾ।
ਹਾਂ ਹਾਂ।
ਗੂਗਲ 'ਚ ਦੇਹਰਾਦੂਨ ਆ ਜਾਊ।
ਹੂੰ। ਉਹਦੇ ਹਿਸਾਬ ਏਦਾਂ ਲੱਗ ਰਿਹਾ ਧੁੰਦ ਹੈ।
ਹੁੰਦੀ ਆ, ਹੁੰਦੀ ਆ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਇੱਦਾਂ ਦੇਖੀ ਕਿੱਦਾਂ ਲੱਗਦੀ ਆ ਇਹ ਤੇ ਯਾਰ ਧੁੰਦ ਨਹੀਂ ਆਉਂਦੀ।
ਹਾਂ। ਹੂੰ।
ਉਹ ਸਿੱਧੂ ਆ ਜਾ।
ਉਹ ਤੇ ਕਿੰਨੀ ਸਾਹਮਣੇ ਦੇਖ।
ਸਾਹਮਣੇ ਨੇ।
ਇਹ ਸਾਹਮਣੇ ਨਹੀਂ ਉੱਧਰ ਸਿੱਧੂ ਸਿੱਧੂ ਆਹ ਵਾਲਾ ਪੇੜ ਜਿਹਾ ਦਿਖਦਾ ਸੀਗਾ, ਆਹ ਵਾਲਾ।
ਇਹ ਉਹਦੇ ਕਿੱਦਾਂ ਆਉਂਦੀ ਉੜਦੀ, ਉੜਦੀ ਕਿਵੇਂ ਆਉਂਦੀ ਹੈ।
ਕੀ ਵਾਲਾ?
ਉਸ ਉਸ
ਆਹ ਵਾਲਾ ਪਿੱਛੇ ਜਿਹੜਾ।
ਉਹ ਤੇ ਸਾਹਮਣੇ ਦੇਖਣੀ।
ਓ ਮਾਈ ਗੋਡ।
ਲੈ।
ਉਹਦੇ ਉਹਦਾ ਓ ਮਾਈ ਗੋਡ ਦੇ ਕਿੱਦਾਂ ਨਿਕਲਿਆ।
ਓ ਮਾਈ ਗੋਡ।
ਅਰੇ ਉਹ ਐਕਟਿੰਗ ਕਰਦਾ ਉਹਨਾਂ ਬਾਅਦ ਕੀ ਉਹ ਨਹੀਂ ਹੁੰਦਾ।
ਕੀ ਲਾਇਆ ਵਾ?
ਹਾਂ, ਧਾਗਾ ਉਹ ਲਾਇਆ।
ਹਮ। ਮੰਮਾ,
ਪਾਪਾ ਤੇ ਜੰਗਲ ਤੋਂ ਬਹੁਤ ਦੂਰ ਆ।
ਮੰਮਾ, ਆਪਾਂ ਕਿੱਥੇ ਆ ਗਏ?
ਰਾਜਪੁਰਾ ਪੰਚਕੂਲਾ।
ਪੰਚਕੂਲਾ।
Turn right onto National Highway one fifty-two.
ਉਹ ਚਿਪਸ ਤੋਂ ਉੱਤੇ ਵੀ ਪਾਣੀ ਪੀਂਦਾ, ਇਹ ਤੋਂ ਵੀ ਪਾਣੀ ਪੀਂਦਾ।
ਹਾਂ। ਚਾ ਬਸ। ਬਸ ਥੋੜਾ bus.
Continue on National Highway one fifty-two for four kilometers.
Anmol ਇੱਕ ਵਾਰੀ ਲੰਘੇ ਸੀ ਨਾ ਇੱਥੋਂ
ਹਾਂ, ਇੱਥੇ ਹੀ ਲੰਘੇ ਸੀ।
ਰਾਤ ਨੂੰ।
ਨੂਰੂ ਨਾਨਾ।
ਰਾਤ ਨੂੰ ਉਦੋਂ ਬੱਦਲ ਬਹੁਤ ਸੀਗਾ, ਮੌਸਮ ਬੜਾ ਵਧੀਆ ਸੀ।
ਫਿਰ ਰਸਤਾ ਆਈ ਆ ਹੈ।
ਹਾਂ,
Anmol ਇੱਥੇ।
ਨੂਰੂ ਨਾਨਾ ਲੰਘੇ ਸੀ। ਹਾਂ, ਇੱਧਰੋਂ ਆ ਗਿਆ ਦੇਖ ਸਿੱਧੂ,
ਹਮ ਆ ਰਿਹਾ ਵਾਲਾ।
ਮੈਨਸਨ ਸੈਲੀਬ੍ਰੇਸ਼ਨ ਵਿਲੇਜ ਫੂਡ।
ਸਿੱਧੂ ਉਹਦੇ ਉੱਧਰ ਨੂਰੂ ਨਾਨਾ ਨਿਕਲਿਆ ਸੀ ਸਿੱਧੂ।
ਵਿਲੇਜ ਫੂਡ।
ਹਾਂ ਹਾਂ, ਆਪਾਂ ਇੱਕ ਵਾਰੀ ਗਏ ਸੀ ਨਾ।
ਹਾਂ, ਗਈ ਸੀ।
ਇੱਧਰ ਗਏ
ਉਦੋਂ ਸ਼ਾਮ ਸੀ। ਸ਼ਾਮ।
ਉਦੋਂ ਆਪਾਂ ਦੁਪਹਿਰੇ ਚੱਲੇ ਸੀ।
ਸ਼ਾਮ ਗਏ ਸੀ ਸ਼ਾਮ।
ਹਾਂ, ਉਦੋਂ ਆਪਾਂ ਦੁਪਹਿਰੇ ਚੱਲੇ ਸੀਗੇ।
ਫਿਰ ਰਾਤ ਨੂੰ ਪਹੁੰਚੇ ਸੀ ਨਾ। ਰਾਤ ਨੂੰ ਰਾਤ ਨੂੰ ਆਪਾਂ ਜਾ ਰਹੇ ਸੀ ਬੜੀ ਰਾਤ। ਹਾਂ, ਆਪਾਂ ਰਾਤ ਨੂੰ ਜਾ ਰਹੇ ਸੀ ਨਾ ਤੇ ਸਵੇਰੇ ਜਾ ਰਹੇ ਸੀਗੇ, ਰਾਤ ਨੂੰ ਪਹੁੰਚੇ।
ਆਪਾਂ ਦੋ ਤਿੰਨ ਵਜੇ ਪਹੁੰਚੇ ਸੀ ਉਧਰ।
ਇਹਨੂੰ ਇਹਨੂੰ ਸਾਹ ਵੀ ਆ ਲੈਂਦਾ, ਬਾਰ ਬਾਰ ਖੋਲ ਖੋਲ ਲੱਗੇ ਹੋਏ ਆ।
ਔਰ ਟੈਚੀ ਚੋਂ ਸਮਾਨ ਕੱਢ ਕੱਢ ਸਾਰਾ ਖਾਈ ਜਾਂਦੇ ਆਪਾਂ। ਸਾਡੀ ਪੇਟ ਪੂਜਾ ਹੀ ਚੱਲੀ ਜਾਂਦੀ ਆ ਬਸ।
ਸਭ ਮੈਂ ਕਹਿੰਦਾ ਮਾਮਾ ਇੱਕ ਕੋੜਾ ਨਿਕਲ ਗਿਆ। ਆਇਆ ਮਈਆ।
ਹੁਣ ਜੈਲੀਆਂ ਇੱਕਦਮ ਨਾ ਖਾ ਲਿਓ, ਫਿਰ ਰਸਤੇ 'ਚ ਔਖੇ ਹੋ ਜਾਓਗੇ।
ਰੈਂਟ ਨਾਰਾ ਲਈ ਇਹ ਬਹੁਤ ਸਵਾਦ
ਹੋਰ।
ਖਾਣਾ ਖਾਈ ਜਾਓ ਨਾਲੇ।
ਹੁੰਦੀ ਆ।
ਅਰੇ ਘਰੀਟ ਲੱਗ ਗਈ ਮੇਰੀ।
ਹੈਂ?
ਸਭ ਚੁੱਪ ਚ
ਘਰੀਟ ਲੱਗ
ਨਹੀਂ, ਚੂਪਾ ਚੁੱਪ ਖਾ ਤਾਂ ਲਏ ਆ।
ਚਰੀਟ।
ਇਹਦੇ ਵਿੱਚ ਕੀ ਆ?
ਚੂਪਾ ਚੂਪ ਸੇ।
ਗਏ ਆ।
ਆਇਆ ਟੌਫੀਆਂ ਨੇ।
ਇੱਧਰ ਖਾਲੀ ਆ। ਉਹ ਖਤਮ ਹੋ ਗਿਆ, ਇੱਕ ਹੋਰ ਸੀ
ਹਮ।
ਚਾਕਲੇਟਾਂ ਨਹੀਂ ਖਾਈ ਜਾ। ਥੋੜੀ ਮਿਰਚਾਂ ਵਾਲੀ ਚੀਜ਼ ਵੀ ਖਾ ਲਓ, ਮਿੱਠਾ ਹੀ ਖਾਈ ਜਾਂਦੇ ਆ।
ਆ ਦੋ ਤਾਂ ਮਿੱਠੇ ਨੂੰ ਦੱਬ ਦਿੰਦੇ ਚੰਗੀ ਤਰ੍ਹਾਂ।
ਦਹੀਂ ਚਾਕਲੇਟ ਵਾਲੀ।
ਪਾਪਾ ਨੂੰ ਦੇ ਦੇ, ਫੜਾ ਦੇ ਚਾਕਲੇਟ ਵਾਲੀ ਕਿਹੜੀ ਮੰਗਦੇ ਆ। ਟੈਚੀ ਬੰਦ ਕਰ ਲੈ ਆਪਣਾ।
ਚਾਹ ਵੀ ਤਾਂ ਕੈਮਰੇ 'ਚ ਹੀ ਵੱਜੀ ਜਾਂਦੀ ਆ ਬਸ।
ਹਾਂ।
ਮੈਂ ਡਾਂਸ।
ਕਿੱਦਾਂ ਛਿੱਲਿਆ ਪਿਆ ਹੈ।
ਬਾਅਦ ਮੰਕੀ ਨੂੰ ਬਣਾਣਾ।
ਆ ਗਿਆ।
ਨਹੀਂ ਉਹ
ਕਿੱਦਾਂ ਖਾ ਰਿਹਾ?
ਹੋਰ ਪਾ ਦੇ, ਉਹਦੇ ਆ ਗਏ ਹੋਰ ਕਿੰਨੇ।
ਮੰਮਾ ਦਿਖਾਇਓ ਮਾੜਾ
ਉਹਦੇ ਉਹਦੇ
ਕਿਉਂ
ਫੜਿਓ ਕੈਮਰਾ।
ਪਾ ਦੋ, ਸਾਰੇ ਪਾ ਦੇ ਜਿਹੜੇ ਗਲੇ ਗਲੇ ਐ।
ਬਾਤ ਹੈ?
ਪਾਉਂਦੀ ਆ ਪਾ ਦੇ।
ਉਹ ਲੈ ਲੈ।
ਕੇਲੇ ਇਹਨਾਂ ਦੇ ਬਹੁਤ ਫੇਵਰੇਟ।
ਚਲੋ ਲਿਆਓ। ਚੁੱਪ ਕਰਕੇ।
ਜਦੋਂ ਪਹੁੰਚਾਂਗੇ ਨਾ ਉਦੋਂ ਦਿਖਾ ਦੀ ਤੈਨੂੰ ਮੈਂ ਇੱਕ
ਆਹੋ।
ਚੁੱਪ
ਵਾਰੀ ਕਹਿ ਤਾ।
ਹਾਂ ਦੇਖੋ, ਹਾਂ ਬਸ ਮਾਮਾ ਤਾਂ ਦੋ ਮਿੰਟਾਂ ਚ।
ਕਰਕੇ। The moon refresh point.
ਪਹਾੜਾਂ 'ਚ ਨਾ ਫੋਨ ਨਹੀਂ ਦੇਖੀਦਾ ਹੁੰਦਾ, ਤੈਨੂੰ ਪਤਾ?
ਦੇਖ ਰਿਹਾ ਕੋਈ?
ਜੀ ਕੱਚਾ ਹੋਣ ਲੱਗ ਜਾਂਦਾ।
ਮੰਮਾ ਨਾਮ ਦੇਖਿਆ?
ਫੋਨ ਦੇਖ ਲਿਆ, ਦੇਖ ਲਿਆ, ਦਿਖਾ।
ਮੰਮੀ ਨਾਮ the moon refresh point.
ਹਾਂ, ਨਮੋ। ਹਾਂ, ਦੇਖ ਲੈ ਕੰਮ ਦੇਖ ਲੈ ਅਗਲੇ ਨੇ ਕਿੱਥੇ ਖੋਲ
ਮੂਨ ਦੀ ਜਗ੍ਹਾ ਜੇ
ਚਲੀਏ, ਉਹ ਕਿਹੜਾ ਬਣਾ ਰਿਹਾ?
ਪਹਾੜ ਤੇ। ਹੋਰ ਉਹ ਕੀ ਕਰਦਾ, ਗਿੱਧਾ ਪਾਉਂਦਾ ਬਣਾਈ ਤਾਂ ਜਾਂਦਾ।
ਮੰਮਾ ਜੇ ਮੂਨ ਦੀ ਜਗ੍ਹਾ ਮੂਡ ਲਿਖਿਆ ਹੁੰਦਾ ਫਿਰ ਜ਼ਿਆਦਾ ਵਧੀਆ ਹੁੰਦਾ ਨਾ।
ਬਣਾਉਣ ਚ ਤਾਜ਼ੀ ਬਣਾ ਕੇ ਦਊਗਾ। ਹੈਂ,
ਮੂਨ ਦੀ ਜਗ੍ਹਾ ਮੂਡ, ਮੂਡ ਰੀਫਰੈਸ਼ ਉਹ ਜ਼ਿਆਦਾ ਵਧੀਆ ਹੋਣਾ ਸੀ ਲਿਖਿਆ ਲੱਗਣਾ ਸੀ।
ਆਹੋ। ਹੂੰ, ਬੋਣੀ ਦਾ ਟਾਈਮ ਆ ਉਹਨਾਂ ਦਾ।
ਉਹ ਹਾਂ,
ਆਪਾਂ ਨੂੰ ਐ ਲੱਗ ਰਿਹਾ ਨਾ ਕਿ ਤਿੰਨ ਚਾਰ
ਉਹ ਗਈ।
ਦੋ ਬੰਦੇ ਉੱਤੇ ਚੜ ਗਏ।
ਵੱਜ ਗਏ ਹੁੰਦੇ ਆ ਨਾ,
ਹਾਂ,
ਐਡਾ ਸੀ ਮੰਕੀ ਉੱਤੇ ਚੜ ਗਿਆ।
ਬਾਹਲਾ ਟਾਈਮ ਹੋ ਗਿਆ ਹੁੰਦਾ, ਪਰ ਦਸ ਵੱਜਣ ਵਾਲੇ।
ਉਹ ਕਿੱਡਾ ਸੀ?
ਪਹਾੜ 'ਚ ਉਹ ਵਧੀਆ ਲੱਗਦਾ ਪਹਾੜਾਂ 'ਚ ਹਨਾ, ਸੋਹਣਾ ਲੱਗਦਾ, ਸ਼ਾਂਤੀ ਜੀ ਹੈ।
ਹਾਂ, ਅੱਡਾ ਅਡਾ ਅਡਾ ਅੜਾ ਸੀ, ਅੜਾ ਸੀ, ਅੜਾ ਸੀ, ਅੜਾ ਸੀ, ਅੜਾ ਸੀਗਾ, ਅੜਾ
ਉਹ ਜੜਾਂ ਦੇਖੋ,
ਇਹ ਪੇੜ ਕਿਸੇ ਵੀ ਟਾਈਮ ਡਿੱਗ ਸਕਦਾ, ਦੇਖ ਲੈ ਕਿੰਨੀਆਂ ਜਿਹੜਾ ਬਾਹਰ ਨਿਕਲੀਆਂ ਪਈਆਂ ਸਾਰੀਆਂ ਹਨਾ।
ਸੀਗਾ, ਅੜਾ ਸੀ। ਨਹੀਂ ਜੀ, ਏਡਾ ਸੀ। ਅਰੇ ਏਡਾ ਸੀ।
ਦੇਖ।
ਇਹ ਕਿੰਨਾ ਕੁ ਜਿਹਾ ਵੀ ਸੀਗਾ।
ਉਖੜਿਆ ਪਿਆ ਉਹ ਜਮੀ ਆ
ਹਮ
ਹਾਂ, ਇਹ ਕਿੱਡਾ ਕੁ ਜਿਹਾ ਵੀ ਸੀ।
ਟੇਢਾ ਵੀ ਹੋਇਆ ਉੱਪਰੋਂ ਦੇਖੋ।
ਧਿਆਨ ਨਾਲ ਦੇਖੀ, ਨਹੀਂ ਤਾਂ ਲੱਗ ਰਿਹਾ
ਇਹ ਕਿੰਨਾ ਕੁ ਜਿਹਾ ਵੀ ਸੀਗਾ। ਹਾਂ, ਵੱਡਾ ਵੀ ਸੀ।
ਡੈਕੋਰੇਸ਼ਨ ਜੀ ਕੀਤੀ ਹੁੰਦੀ।
ਮੰਮਾ, ਮੇਰਾ ਇੱਕ ਹੋਰ ਆ
ਮੇਰੇ ਖੋਰ
ਆ ਚੂਰਮਾ ਤਾਂ ਤੂੰ ਸਾਰਾ ਬਾਹਰ।
ਹਾਂ,
ਸਾਦਾ ਖੋਰਕੀ ਜਾਂਦਾ ਵਿਚਾਰਾ।
ਜੀ ਮਾਂ। ਚੂਰਮਾ ਸਰਦਾ ਨਹੀਂ ਸਵਾਦ ਰੱਟੇ ਕੁ ਜੇ
ਗਾਣਾ ਬਾਅਦ ਚੋਂ ਗਾ ਲਈ, ਪਹਿਲਾਂ ਖਾ ਲੈ।
ਸਵਾਦ ਆ।
ਸਵਾਦ ਆ ਸਭੀ, ਹੋਰ ਲੈਣਾ?
ਮੋਮੋਸ ਤਾਂ ਇਹਨਾਂ ਦੇ ਮੋਮੋਸ ਬਹੁਤ ਸਵਾਦ ਹੈ ਯਾਰ।
ਹੂੰ,
ਯਾਰ
ਸਵਾਦ ਆ।
ਯਾਰ ਕਹਿੰਦਾ।
ਇਹ ਲੈ ਆਇਆ।
ਮੈਂ ਉੱਠ ਜਾਣਾ ਪਹਿਲਾਂ ਜੀ।
ਸਾਹਮਣੇ ਖੜੇ ਹੋ ਕੇ ਕਰਵਾ ਲੈਣਾ।
ਆਰਡਰ ਕਰਾ ਲੈਂਦੀ ਆ।
ਠੀਕ।
ਦੁੱਧ।
ਗਰਮ ਕਰਾ
ਬੋਤਲ ਭਰਾਉਣੀ ਆ ਇੱਕ ਦੁੱਧ ਦੀ।
ਫੇਰ ਸੁਣ ਤੋਂ ਕਰਵਾ ਲੈਂਦਾ।
ਉਹ ਦੇਖ।
ਆ ਗਿਆ, ਅੱਗੇ ਦੇਖ ਲੈ।
ਸਿੱਧੂ ਉੱਧਰ ਹੈ, ਸਿੱਧੂ ਉੱਧਰ ਹੀ ਰਹਿ।
ਸੌ ਲੈਂਦਾ ਤੇ ਨੀਂਦ ਨਾ ਖਰਾਬ ਕਰੇ।
ਹਾਂ, ਕਿਵੇਂ ਆਰਾਮ।
ਸੌ ਜਾਣਾ ਨਾ, ਕਿੱਦਾਂ ਸੁੱਤੀ ਪਈ ਹੈ ਉਹ ਮਿੱਟੀ ਠੰਡੀ। ਕੋਈ ਨਹੀਂ।
ਲੈ ਪਾ ਦੇ।
ਕੰਮ ਚੱਲ ਰਿਹਾ ਉਰੇ, ਫਵਾਰੇ ਬਣਨਗੇ ਇਹਦੇ ਵਿੱਚ। ਇਹਨਾਂ ਨੇ ਤਾਂ ਸ਼ਰਾਰਤਾਂ, ਇਹਦੇ ਵੀ ਨਹੀਂ ਟਿਕਦੇ ਤਾਂ। ਮੱਥਾ ਟੇਕ ਕੇ ਹੁਣ ਅਸੀਂ ਜਾ ਰਹੇ ਹੈਗੇ ਰੂਬੀ ਮਾਸੀ ਜੀ ਦੇ ਘਰੇ ਉਹਨਾਂ ਨੂੰ ਮਿਲਣ ਵਾਸਤੇ, ਤੇ ਅਸੀਂ ਮੱਥਾ ਟੇਕ ਲਿਆ ਸੀ।
ਉਹਨਾਂ ਦੇ ਕੀ ਹਾਲ ਕੀਤਾ।
ਬਸ ਸਿੱਧੂ ਦਾ ਤਾਂ ਹਾਲ ਹੀ ਨਾ ਪੁੱਛੋ।
ਜੇ ਤੁਸੀਂ ਵੀ ਕਦੇ ਦੇਹਰਾਦੂਨ ਆਉਂਦੇ ਹੋ ਤਾਂ ਦਰਬਾਰ ਸਾਹਿਬ ਵਿੱਚ ਮੱਥਾ ਜ਼ਰੂਰ ਟੇਕ ਕੇ ਜਾਈਓ, ਕਿਉਂਕਿ ਉਰੇ ਆ ਕੇ ਮੈਨੂੰ ਬਹੁਤ ਹੀ ਜ਼ਿਆਦਾ ਮਜ਼ਾ ਤੇ ਸਕੂਨ ਮਿਲਦਾ। ਤੇ ਅਸੀਂ ਨਾ ਗੱਡੀ ਪਾਰਕਿੰਗ ਦੇ ਵਿੱਚ ਖੜ੍ਹੀ ਕੀਤੀ ਸੀਗੀ ਰੇਲਵੇ ਸਟੇਸ਼ਨ ਦੇ ਕੋਲ, ਤੇ ਹੁਣ ਅਸੀਂ ਉੱਥੇ ਜਾ ਰਹੇ ਹਾਂ।
ਕਿੱਧਰ ਗਏ ਮੰਮਾ?
ਇੱਧਰ ਨੂੰ ਆਇਆ। ਨਰਾਤਿਆਂ ਦੀ ਵੀ ਤਿਆਰੀਆਂ ਹੈ।
ਹੋਰ ਫੋਟੋਜ਼ ਵਗੈਰਾ ਸਾਰਾ ਸਮਾਨ ਰੱਖਿਆ ਹੋਇਆ।
ਕਿੱਦਾਂ ਰਸ਼ ਹੋਇਆ ਪਿਆ, ਪੂਰਾ ਰਸ਼ ਹੋਇਆ ਪਿਆ।
ਦੇਖੋ, ਮੈਂ ਤੁਹਾਨੂੰ ਦਿਖਾਨੀ ਆ, ਦੇਖੋ।
ਚਲੋ ਦੇਖ, ਅੱਗੇ ਲੈ ਕੇ ਚੱਲੋ।
ਦੇਖੋ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ, ਇੱਥੇ ਵੀ ਪਾਰਕਿੰਗ ਹੁੰਦੀ ਹੈਗੀ ਥੋੜੀ ਬਹੁਤੀ। ਅਸੀਂ ਮਾਸੀ ਜੀ ਦੇ ਘਰੇ ਆ ਗਏ ਸੀਗੇ ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ ਟੇਕ ਕੇਅਰ ਐਂਡ ਬਾਏ।